ਮੰਡੀ ਗੋਬਿੰਦਗੜ੍ਹ ਦੀ ਸਥਾਪਨਾ 1902 ਦੇ ਵਿੱਚ ਮਹਾਰਾਜਾ ਹੀਰਾ ਸਿੰਘ ਵੱਲੋਂ ਕੀਤੀ ਗਈ ਤੇ ਰਾਮਲੀਲਾ ਦਾ ਇਤਿਹਾਸ 1935 ਤੋਂ ਇਹ ਚੱਲਿਆ ਆ ਰਿਹਾ। ਰਾਮਮੂਰਤੀ ਸ਼ੁਕਲਾ ਜੀ, ਧਰਮਦੇਵ ਸੱਗੜ ਜੀ, ਪਵਨ ਸ਼ਾਰਦਾ ਜੀ, ਇਹਨਾਂ ਨੇ ਇਸ ਦੀ ਰਾਮਲੀਲਾ ਦੀ ਔਰ ਰੰਗਮੰਚ ਦੀ ਸ਼ੁਰੂਆਤ ਕੀਤੀ। 40-40 ਕੋਹ ਕਹਿ ਲਓ ਉਸ ਟਾਈਮ ਤੇ ਉੱਥੋਂ ਲੋਕੀ ਦੇਖਣ ਵਾਸਤੇ ਇੱਥੇ ਸ਼ਹਿਰ ਦੇ ਵਿੱਚ ਆਉਂਦੇ ਸੀਗੇ।
ਮੈਂ ਰਾਮਲੀਲਾ ਦੇ ਵਿੱਚ ਸ਼੍ਰੀ ਰਾਮ ਜੀ ਦਾ ਕਿਰਦਾਰ ਨਿਭਾਉਂਦਾ ਹਾਂ। ਅਸੀਂ ਭਗਵਾਨ ਰਾਮ ਜੀ ਦੇ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਹੈਗੇ, ਪਰ ਜੋ ਸਾਨੂੰ ਇਹ ਕਰਨ ਦਾ ਮੌਕਾ ਮਿਲਦਾ ਹੈ ਤਾਂ ਉਸ ਦੇ ਵਿੱਚ ਸਾਨੂੰ ਇਹ ਹੁੰਦਾ ਵੀ ਜਿਹੜਾ ਸਾਡੇ ਅੰਦਰ ਰਾਵਣ ਰੂਪੀ ਕੁਛ ਵੀ ਬੈਠਾ ਹੈ, ਅਸੀਂ ਉਹਨੂੰ ਖਤਮ ਕਰ ਸਕੀਏ।
ਮੈਂ ਰਾਮਲੀਲਾ ਵਿੱਚ ਰਾਵਣ ਦਾ ਕਿਰਦਾਰ ਅਦਾ ਕਰਦਾ। ਰਾਵਣ ਇੱਕ ਬਹੁਤ ਬੜਾ ਵਿਦਵਾਨ ਤਾਂ ਸੀ, ਪਰ ਅਹੰਕਾਰ ਕਰਕੇ ਉਹਨੇ ਆਪਣਾ ਨਾਸ਼ ਕਰਵਾਇਆ। ਇਸ ਲਈ ਸਾਨੂੰ ਆਪਣੇ ਜੀਵਨ ਦੇ ਵਿੱਚ ਵੀ ਕੁਝ ਵੀ ਪ੍ਰਾਪਤੀ ਹੋ ਜਾਵੇ, ਪਰ ਕਿਸੇ ਚੀਜ਼ ਦਾ ਕਦੇ ਅਹੰਕਾਰ ਨਾ ਤਾਂ ਸਾਨੂੰ ਕਰਨਾ ਚਾਹੀਦਾ, ਔਰ ਰਮਾਇਣ ਤੋਂ ਇਹ ਸਿੱਖਿਆ ਵੀ ਲੈਣੀ ਚਾਹੀਦੀ ਹੈ ਕਿ ਹਮੇਸ਼ਾ ਸੱਚਾਈ ਦੇ ਰਾਹ 'ਤੇ ਚੱਲੋ ਅਤੇ ਕਦੇ ਵੀ ਕਿਸੇ ਵੀ ਬੁਰੇ ਕੰਮ ਲਈ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਬੁਰਾ ਕੰਮ ਆਪਣੇ ਜੀਵਨ ਵਿੱਚ ਸਾਨੂੰ ਨਹੀਂ ਕਰਨਾ ਚਾਹੀਦਾ।
ਅਸੀਂ ਰਾਮਲੀਲਾ ਦੇ ਵਿੱਚ ਮੇਘਨਾਥ ਜੀ ਦਾ ਮੈਂ ਰੋਲ ਅਦਾ ਕਰਦਾ ਜੀ। ਬਹੁਤ ਸਾਰੇ ਰੋਲ ਅਦਾ ਕਰਦਾ ਜੀ, ਪਰ ਅਸੀਂ ਸਟੇਜ 'ਤੇ ਚੱਲਦੇ ਹੋਏ ਸਾਡੇ ਤੋਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ। ਆਪਣੇ ਮਨ ਦੇ ਵਿੱਚ ਕੁਛ ਵੀ ਆਪਣੇ ਤੋਂ ਗਲਤੀ ਹੋਈ ਹੋਵੇ ਸਟੇਜ 'ਤੇ, ਉਸ ਕਰਕੇ ਅਸੀਂ ਸਾਰੇ ਕਲਾਕਾਰ ਹੀ ਰਾਮਲੀਲਾ ਤੋਂ ਬਾਅਦ ਗੰਗਾ ਜੀ ਨਹਾਉਣ ਜਾਂਦੇ ਹਾਂ।